ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ Aujla king desi poultry farm ਦੇ ਉੱਤੇ। ਤੇ ਟਾਈਮ ਹੋ ਗਿਆ ਸੀਗਾ ਜੀ ਗਿਆਰਾਂ ਵਜੇ ਦਾ, ਤੇ ਆਪਾਂ ਹੁਣ ਜਾਨਵਰ ਲੱਗੇ ਹਾਂ ਜੀ ਫ੍ਰੀ ਰੇਂਜ ਕਰਨ, ਜਾਣੀ ਕਿ ਖੁੱਲ੍ਹੇ ਕਰਨ ਲੱਗੇ ਹਾਂ ਆਪਾਂ, ਛੱਡਣ ਲੱਗੇ ਹਾਂ ਬਾਹਰ। ਲਓ ਜੀ, ਆਪਾਂ ਖੋਲ੍ਹਤਾ ਗੇਟ। ਓਹੋ, ਲਓ ਜੀ, ਜਾਨਵਰ ਆਪਣੇ ਆ ਗਏ ਜੀ ਬਾਹਰ। ਦੇਖੋ ਮਸਤੀ ਦੇਖੋ ਇਹਨਾਂ ਦੀ। ਲਓ ਦੋਸਤੋ, ਹੁਣ ਆਪਾਂ ਰੱਖਾਂਗੇ ਪਾਣੀ। ਲਓ ਵੀ ਦੋਸਤੋ, ਹੁਣ ਆਪਾਂ ਭਰਨ ਲੱਗੇ ਆ ਪਾਣੀ ਜਾਨਵਰਾਂ ਵਾਸਤੇ। ਪਾਣੀ ਆਪਾਂ ਹਮੇਸ਼ਾ, ਅੱਗੇ ਵੀ ਆਪਾਂ ਤੁਹਾਨੂੰ ਦੱਸਿਆ ਵੀ ਤਾਜ਼ਾ ਹੀ ਭਰਦੇ ਹੁੰਦੇ ਆ, ਬਿਲਕੁਲ ਤਾਜ਼ਾ ਤੇ ਸਾਫ ਸੁਥਰਾ ਪਾਣੀ ਪਾਈਦਾ ਆਪਾਂ। ਲਓ ਵੀ ਦੋਸਤੋ, ਆਪਾਂ ਬਰਤਨ ਲੱਗੇ ਆ ਸਾਫ਼ ਕਰਨ, ਜੋ ਇਹਨਾਂ ਦਾ ਆਪਾਂ ਪਾਣੀ ਰੱਖਦੇ ਆ ਬਾਹਰ। ਲਓ ਜੀ, ਆਹ ਪਾਤਾ ਜੀ ਆਪਾਂ ਪਾਣੀ, ਲੱਗ ਪਏ ਸੀਗੇ ਪੀਣ ਪਾਣੀ। ਤੇ ਹੁਣ ਆਪਾਂ ਦੇਖਦੇ ਹਾਂ ਜੀ ਆਂਡੇ, ਅੱਜ ਕਿੰਨੇ ਕੁ ਆਂਡੇ ਦਿੱਤੇ ਇਹਨਾਂ ਨੇ। ਤੇ ਕੁਛ ਕੁ ਆਪਾਂ ਲੈ ਗਏ ਸੀਗੇ ਪਹਿਲਾਂ ਚੱਕ ਕੇ, ਤੇ ਹੁਣ ਆਪਾਂ ਵੇਖਦੇ ਹਾਂ ਹੋਰ ਦੁਬਾਰਾ ਕਿੰਨੇ ਆਂਡੇ ਦਿੱਤੇ ਆ। ਲਓ ਵੀ ਦੋਸਤੋ, ਹੁਣ ਆਪਾਂ ਆ ਗਏ ਸੀਗੇ ਫਾਰਮ ਦੇ ਵਿੱਚ, ਤੇ ਹੁਣ ਆਪਾਂ ਚੱਕਾਂਗੇ ਆਂਡੇ, ਦੇਖਦੇ ਹਾਂ ਕਿੰਨੇ ਕੁ ਆਂਡੇ ਆਏ ਆ। ਤੇ ਲਓ ਜੀ, ਦੋ ਆਂਡੇ ਆ ਗਏ ਜੀ। ਹੁਣ ਆਪਾਂ ਇਹਦੇ ਥੱਲੇ ਆਵਾਂਗੇ। ਲਓ ਜੀ, ਪੰਜ ਆਂਡੇ ਆ ਗਏ ਜੀ। ਹਾਂ ਬਈ, ਤੇਰੇ ਕੋਲ ਕਿੰਨੇ ਆ? ਲਓ ਜੀ, ਚਾਰ ਆਂਡੇ ਆ ਗਏ ਜੀ ਹੋਰ ਇਹਦੇ ਥੱਲੇ। ਤੇ ਹੁਣ ਆਪਾਂ ਇਹਨੂੰ ਚੱਕ ਕੇ ਵੇਖਦੇ ਆ ਜੀ। ਲਓ ਜੀ, ਤਿੰਨ ਆਂਡੇ ਇਹਦੇ ਥੱਲੇ ਆ। ਇਹ ਹੋ ਗਏ ਜੀ, ਰੱਬ ਤੁਹਾਡਾ ਭਲਾ ਕਰੇ। ਲਓ ਜੀ, ਤਕਰੀਬਨ ਚੌਦਾਂ ਕੁ ਆਂਡੇ ਆ ਗਏ ਸੀਗੇ, ਤੇ ਕੁਛ ਕੁ ਆਪਾਂ ਪਹਿਲਾਂ ਲੈ ਗਏ ਸੀਗੇ ਆਂਡੇ ਇਹ ਤੋਂ ਪਹਿਲਾਂ। ਤੇ ਦੇਖ ਲਓ, ਕਰੋ ਚੈੱਕ, ਆਂਡੇ ਦੀ ਕੁਆਲਿਟੀ ਚੈੱਕ ਕਰੋ ਤੁਸੀਂ। ਕਿਉਂ ਹਜੇ ਇਹਨਾਂ ਨੂੰ ਸਾਫ਼ ਸੂਫ ਕਰਕੇ ਨਾ ਫੇਰ ਆਪਾਂ ਟਰੇ ਦੇ ਵਿੱਚ ਟਿਕਾਉਂਦੇ ਆ, ਤੇ ਟਿਕਾ ਕੇ ਫੇਰ ਆਪਾਂ ਤੁਹਾਨੂੰ ਦਿਖਾਵਾਂਗੇ।
ਜਾਨਵਰ ਫ੍ਰੀ ਰੇਂਜ ਕਰਨ ਦਾ ਨਜ਼ਾਰਾ ਹੀ ਵੱਖਰਾ, ਨਾਲੇ ਤਾਂ ਆਪ ਨੂੰ ਖੁਸ਼ੀ ਹੋ ਜਾਂਦੀ ਹੈ, ਨਾਲੇ ਜਾਨਵਰ ਖੁਸ਼। ਜਿੰਨਾ ਚਿਰ ਜਾਨਵਰ ਖੁਸ਼ ਨਹੀਂ ਤਾਂ ਓਨਾ ਚਿਰ ਆਪਾਂ ਨੂੰ ਵੀ ਖੁਸ਼ੀ ਨਹੀਂ ਆਉਂਦੀ, ਠੀਕ ਆ ਨਾ? ਅਤੇ ਆਪਾਂ ਫ੍ਰੀ ਰੇਂਜ ਛੱਡਾਂਗੇ ਦੋ ਤਿੰਨ ਘੰਟੇ ਦੇ ਲਈ, ਹੋ ਸਕਦਾ ਜ਼ਿਆਦਾ ਟਾਈਮ ਹੀ ਛੱਡ ਦਈਏ ਆਪਾਂ, ਕਿਉਂਕਿ ਮੌਸਮ ਬਹੁਤ ਸੋਹਣਾ ਲੱਗਾ ਹੋਇਆ, ਧੁੱਪ ਬਹੁਤ ਸੋਹਣੀ ਲੱਗੀ ਹੋਈ ਆ। ਅਤੇ ਆਪਾਂ ਅੱਜ ਇਹਨਾਂ ਦੇ ਹਰੇ ਚਾਰੇ ਦਾ ਵੀ ਪ੍ਰਬੰਧ ਕਰਾਂਗੇ, ਹਰਾ ਚਾਰਾ ਵੀ ਆਪਾਂ ਇਹਨਾਂ ਨੂੰ ਪਾਵਾਂਗੇ ਥੋੜ੍ਹਾ ਥੋੜ੍ਹਾ। ਸਵੇਰੇ ਮੈਂ ਫੀਡ ਪਾ ਕੇ ਗਿਆ ਸੀ, ਉਦੋਂ ਮੈਂ ਆਹ ਆਂਡੇ ਚੱਕ ਕੇ ਲੈ ਕੇ ਗਿਆ ਸੀਗਾ ਜੀ। ਉਦੋਂ ਸੀਗੇ ਛੇ ਆਂਡੇ ਉਦੋਂ ਸੀਗੇ, ਅਤੇ ਹੁਣ ਆਪਾਂ ਇਹਨਾਂ ਨੂੰ ਟਿਕਾ ਦਾਂਗੇ ਟਰੇ ਦੇ ਵਿੱਚ। ਲਓ ਜੀ, ਆਹ ਉੱਤੇ ਆ ਗਈ ਸੀਗੀ। ਇਹ ਆਪਣਾ ਛੋਟਾ ਜਿਹਾ ਖੁੱਡਾ, ਇਹਦੇ ਉੱਤੇ ਆ ਕੇ ਬਹਿ ਗਈ ਆ। ਵੇਖੋ ਕੀ ਕਰਦੀ ਆ ਹੁਣ ਇਹ। ਲਓ ਜੀ, ਆਪਾਂ ਉਡਾ ਹੀ ਦਿੰਨੇ ਆ, ਨੁਕਸਾਨ ਕਰੂਗੀ। ਲਓ ਜੀ, ਹੁਣ ਆਪਾਂ ਟਿਕਾ ਦਿੰਨੇ ਆ ਇਹਨਾਂ ਨੂੰ ਟਰੇ ਦੇ ਵਿੱਚ। ਲਓ ਜੀ, ਲਓ ਜੀ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਵੀਹ ਆਂਡੇ ਆ ਗਏ ਸੀਗੇ ਹੁਣ ਤੀਕਰ। ਅਤੇ ਆਹ ਇੱਕ ਲਾਲ ਜਿਹਾ ਅੰਡਾ, ਕਦੇ ਕਦੇ ਇਹਦੇ ਨਾਲ ਦੇ ਆਂਡੇ ਦੇਣ ਲੱਗ ਜਾਂਦੀ, ਕਦੇ ਚਿੱਟੇ ਜਿਹੇ ਆਉਣ ਲੱਗ ਜਾਂਦੇ ਆ। ਇਹ ਸਮਝੋਂ ਬਾਹਰ ਆ, ਪਤਾ ਨਹੀਂ ਕਾਹਤੋਂ ਐਂ ਕਰਦੀਆਂ ਇਹ। ਚਲੋ ਬਾਕੀ ਹੋ ਸਕਦਾ ਖੁਰਾਕ ਦਾ ਕੋਈ ਫਰਕ ਹੋਵੇ, ਕੈਲਸ਼ੀਅਮ ਕੁਲਸ਼ੀਅਮ ਦੀ ਘਾਟ ਹੁੰਦੀ ਕਈ ਵਾਰ ਕਿਸੇ ਜਾਨਵਰ ਨੂੰ, ਉਹਦੇ ਕਰਕੇ ਵੀ ਚਿੱਟੇ ਹੋ ਜਾਂਦੇ ਆ। ਤੁਹਾਨੂੰ ਸਾਡਾ ਵਲੋਗ ਕਿੱਦਾਂ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਅੱਗੇ ਤੋਂ ਆਪਾਂ ਹੋਰ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ, ਅਤੇ ਦੇਖਦੇ ਰਹੋ Aujla King Desi poultry farm. ਧੰਨਵਾਦ ਜੀ।